ਮੈਂ ਨੈੱਟ ਤੋਂ ਨਾ ਖਬਰ ਦੇਖੀ ਸੀ ਯੂਕੇ ਬਾਹਰ ਜਾਣ ਵਾਸਤੇ ਰੋਪੜ ਦੇ ਵਿੱਚ, ਅਤੇ ਫਿਰ ਉਹ ਕਹਿੰਦੇ ਸੀ ਵੀ ਤੁਹਾਨੂੰ ਯੂਕੇ ਦਾ ਵਰਕ ਪਰਮਿਟ ਲੱਗ ਜਾਏਗਾ 3 ਦਿਨਾਂ ਵਿੱਚ, 20 ਦਿਨਾਂ ਵਿੱਚ ਵੀ ਤੁਸੀਂ ਬਾਹਰ ਜਾ ਸਕਦੇ ਹੋ। ਸੋ ਫਿਰ ਮੈਂ ਨੈੱਟ ਦੀ ਖਬਰ ਦੇਖ ਕੇ ਫਿਰ ਮੈਂ ਰੋਪੜ ਗਿਆ ਉਹਨਾਂ ਦੇ ਕੋਲ, ਅਤੇ ਮੈਂ ਅਤੇ ਮੇਰੀ ਵਾਈਫ ਵੀ ਨਾਲ ਸੀਗੇ, ਅਤੇ ਅਸੀਂ ਗੱਲਬਾਤ ਕੀਤੀ ਉਹਨਾਂ ਨਾਲ। ਉਹ ਕਹਿੰਦੇ ਵੀ ਤੁਸੀਂ ਵੀ ਬਾਹਰ ਦਾ ਜਾ ਸਕਦੇ ਹੋ, ਵੀ ਇੰਨੇ ਲੱਖ 'ਚ ਗੱਲ ਹੋਈ ਸਾਡੀ 24 ਲੱਖ 'ਚ। ਉਹ ਕਹਿੰਦੇ ਵੀ ਤੁਸੀਂ ਤਿੰਨ ਸਟੈਪਾਂ 'ਚ ਪੈਸੇ ਦੇ ਦਿਓ। ਅਤੇ ਪਹਿਲਾਂ ਅਸੀਂ ਉਹਨਾਂ ਨੂੰ ਇਹ ਉਹਨਾਂ ਨੇ ਕਿਹਾ ਵੀ ਇੱਦਾਂ ਇੱਦਾਂ ਕਰਕੇ ਸਾਨੂੰ ਕਾਗਜ਼ ਦਿਖਾਏ ਵੀ ਸਾਡੇ ਬੰਦੇ ਦੇ ਇਹਨਾਂ ਦੇ ਵੀਜ਼ੇ ਆਏ ਆ, ਅਤੇ ਵੀ ਅਸੀਂ ਵੀ ਇੱਦਾਂ ਇੱਦਾਂ ਕਰਕੇ ਅਸੀਂ ਵੀਜ਼ੇ ਜਿੱਦਣ ਦੇਖੇ, 8 ਲੱਖ ਰੁਪਏ ਅਸੀਂ ਉੱਦਣ ਦੇ ਦਿੱਤਾ, ਵਿਸ਼ਵਾਸ ਬਣ ਗਿਆ ਸਾਨੂੰ ਵੀ ਸਾਡਾ ਲੱਗ ਜਾਏਗਾ ਵੀਜ਼ਾ। ਅਤੇ ਫਿਰ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਡਾ ਜਿੱਦਣ ਲੈਟਰ ਆ ਜਾਏਗਾ ਵੀ 8 ਲੱਖ ਸਾਨੂੰ ਤੁਸੀਂ ਉਸ ਦਿਨ ਦੇ ਦਿਓ। ਫਿਰ ਅਸੀਂ 8 ਲੱਖ ਉਸ ਦਿਨ ਅਪ੍ਰੈਲ ਨੂੰ ਦੇ ਦਿੱਤਾ, 4 ਅਪ੍ਰੈਲ ਨੂੰ ਦੇ ਦਿੱਤਾ। ਅਤੇ ਉਸ ਤੋਂ ਬਾਅਦ ਫਿਰ ਉਹ ਕਹਿੰਦੇ ਵੀ ਟਾਵਾਂ ਟੋਲ ਜੇ ਕਰਨ ਲੱਗ ਪਏ। ਫਿਰ ਕਹਿੰਦੇ ਵੀ ਤੁਸੀਂ Chandigarh ਵਾਲੇ ਦਫ਼ਤਰ 'ਚ ਜਾਓ, ਉੱਥੇ ਜਾ ਕੇ ਤੁਸੀਂ ਜਿਹੜੇ ਸਾਡੇ ਸੀਨੀਅਰ ਹੈਗੇ ਉਹਨਾਂ ਨਾਲ ਵੀ ਗੱਲ ਕਰੋ। ਅਤੇ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ, ਉੱਥੇ ਦਾ ਮਾਹੌਲ ਇਹ ਸੀਗਾ ਵੀ ਜਾਣੀ ਕਿ ਸਾਰੇ ਬੰਦੇ ਇਹ ਕਹਿੰਦੇ ਸੀ ਵੀ ਇਹ ਵੀਜ਼ਾ ਨਹੀਂ ਲਗਾਉਂਦੇ ਕਿ ਪੈਸੇ ਫਸ ਜਾਂਦੇ ਇੱਦਾਂ ਇੱਦਾਂ ਕਰਕੇ। ਅਤੇ ਫਿਰ ਉਸ ਤੋਂ ਬਾਅਦ ਫਿਰ ਸਾਨੂੰ ਭੱਜ ਦੌੜ ਪਈ ਵੀ ਯਾਰ ਸਾਡੇ ਵੀ ਪੈਸੇ ਫਸ ਗਏ, ਅਤੇ ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਸਾਡੇ ਪੈਸੇ ਵਾਪਸ ਕਰ ਦਿਓ। ਉਸ ਤੋਂ ਬਾਅਦ ਫਿਰ ਬਸ ਇਹ ਟਾਲਾ ਮਟੋਲ ਕਰਦੇ ਰਹੇ, ਕਰਦੇ ਰਹੇ, ਕਰਦੇ ਰਹੇ, ਕਾਫੀ ਟਾਈਮ ਹੋ ਗਿਆ। ਮਾਰਚ ਦੇ ਵਿੱਚ ਅੱਜ ਸਾਨੂੰ ਸਾਲ ਹੋ ਚੱਲਾ ਆ ਸਾਡੇ ਪੈਸੇ ਫਸਿਆਂ ਨੂੰ। ਉਸ ਤੋਂ ਬਾਅਦ ਫਿਰ ਆਪਾਂ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਉੱਥੇ, ਅਤੇ ਸਾਡੀ ਦਸੰਬਰ ਦੇ ਵਿੱਚ 2 ਦਸੰਬਰ ਨੂੰ ਪਰਚਾ ਹੋ ਗਿਆ ਉਹਨਾਂ ਦੇ ਕੰਪਲੇਂਟ 'ਤੇ। ਪਰ ਫਿਰ ਵੀ ਹਾਲੇ ਤੱਕ ਵੀ ਕੋਈ ਇੱਦਾਂ ਦੀ ਸੁਣਵਾਈ ਨਹੀਂ ਹੋਈ, ਨਾ ਕੋਈ ਪੈਸੇ ਦੀ ਵਾਪਸੀ ਹੋਈ ਅਤੇ ਨਾ ਹੀ ਕੋਈ ਅਰੈਸਟ ਪਈ ਹੈ, ਨਾ ਕੋਈ ਇਸ ਤਰ੍ਹਾਂ ਦੀ ਹੋਈ। ਅਤੇ ਜਦੋਂ ਅਸੀਂ ਵੀ ਕਿਤੇ ਅਫਸਰ ਨੂੰ ਸਾਨੂੰ ਉਹਨਾਂ ਨੂੰ ਕਹੀਦਾ ਵੇ, ਐਸਐਚਓ ਸਾਹਿਬ ਨੂੰ ਵੀ ਦੇਖੋ ਤੁਸੀਂ ਜਾਓ ਸਾਡੇ ਨਾਲ ਅਤੇ ਮੈਂ ਤੁਹਾਡੇ ਨਾਲ ਚੱਲਦਾ ਹਾਂ, ਵੀ ਆਪਾਂ ਜਾ ਕੇ ਜਿੱਦਾਂ ਵੀ ਹੈਗਾ। ਉਹ ਕਹਿੰਦੇ ਵੀ ਤੁਸੀਂ ਸਾਨੂੰ ਐਡਰੈਸ ਵਗੈਰਾ ਲੱਭ ਕੇ ਦਿਓ, ਅਸੀਂ ਆਪ ਕਰਾਂਗੇ। ਅਤੇ ਹੁਣ ਮੈਂ ਕਿੱਥੇ ਲੱਭ ਸਕਦਾ ਐਡਰੈਸ? ਮੈਨੂੰ ਤਾਂ ਇੱਕ ਤਾਂ ਜਾਨ ਦਾ ਖਤਰਾ ਆ, ਪਿੱਛੇ ਪਰਿਵਾਰ ਆ, ਬੱਚੇ ਆ ਮੇਰੇ ਛੋਟਾ, ਅਤੇ ਵੀ ਡਰ ਲੱਗਦਾ ਵੀ ਆਪਾਂ ਕੀ ਕਰੀਏ, ਕਿੱਥੇ ਜਾਈਏ, ਕਿਤੇ ਉੱਦਾਂ ਨਾ ਘੇਰ ਕੇ ਕੁੱਟ ਦੇਣ ਜਾਂ ਮਾਰ ਦੇਣ ਜਾਂ ਕੋਈ ਚੀਜ਼ ਵੀ ਹੈਗੀ ਹੈ। ਅਤੇ ਫਿਰ ਐਸਐਚਓ ਸਾਹਿਬ ਨੂੰ ਮੈਂ ਆਪਾਂ ਦੱਸਿਆ ਵੀ ਤੁਸੀਂ ਕਰਵਾ ਕੇ ਦਿਓ, ਅਤੇ ਉਹ ਅੱਗੇ ਉਹ ਕਹਿੰਦੇ ਆ ਕਿ ਵੀ ਕਹਿੰਦੇ ਵੀ ਤੂੰ ਕਿਹੜੇ ਸਾਨੂੰ ਪੁੱਛ ਕੇ ਦਿੱਤੇ ਪੈਸੇ ਹੈਗੇ ਆ, ਹੈ ਨਾ। ਸੋ ਇਹ Balachaur ਦੇ ਵਿੱਚ ਮੰਨ ਲਓ ਮਾਮਲਾ ਹੈਗਾ ਜੀ, SHO city.
ਇਹ ਕਿਹੜੇ ਥਾਣੇ ਦਾ ਮਾਮਲਾ ਜੀ? ਤੇ ਤੁਹਾਡੇ ਨਾਲ ਗਏ ਨਹੀਂ ਕੋਈ police ਮੁਲਾਜ਼ਮ ਗਿਆ ਨਹੀਂ ਰੇਡ ਮਾਰਨ?
ਇੱਕ ਦਿਨ ਮੇਰੇ ਨਾਲ ਗਏ ਸੀਗੇ ਮੁਲਾਜ਼ਮ ਹੋਣੀ, ਉਸ ਦਿਨ ਉਹ ਫਿਰ ਉਹ ਕਿਉਂਕਿ ਬਹੁਤ ਦਿਨ ਬਾਅਦ ਗਏ, ਤਕਰੀਬਨ 3 ਮਹੀਨੇ ਬਾਅਦ ਹੀ ਗਏ, ਅਤੇ ਉਸ ਤੋਂ ਬਾਅਦ ਉੱਥੇ ਫਿਰ ਹਾਲੇ ਕੋਈ ਫਿਲਹਾਲ ਮਿਲਿਆ ਨਹੀਂ, ਤੇ ਫਿਰ ਸਾਨੂੰ ਇੱਥੇ ਵਾਪਸ ਆਉਣਾ ਪਿਆ।
ਜਿਹੜੀ ਤੁਸੀਂ ਪੇਮੈਂਟ ਦੱਸੀ ਆ, ਪੇਮੈਂਟ ਚੈੱਕ ਰਾਹੀਂ ਦਿੱਤੀ ਜਾਂ ਕੈਸ਼ ਰਾਹੀਂ?
ਪੇਮੈਂਟ ਮੈਂ ਉਹਨਾਂ ਦੇ ਅਕਾਊਂਟ ਵਿੱਚ ਪਾਈ ਹੈਗੀ।
ਅਕਾਊਂਟ ਦੇ ਸਾਰੇ ਪ੍ਰੂਫ ਤੇ ਰੱਖੇ ਆਪਣੇ ਕੋਲ?
ਮੇਰੇ ਕੋਲ ਸਾਰੇ ਅਕਾਊਂਟ ਦੇ ਵਿੱਚ ਪੇਮੈਂਟ ਦੇ ਵਿੱਚ ਪ੍ਰੂਫ ਹੈਗੇ ਸਾਰੇ। 8 ਲੱਖ ਮੈਂ ਇੱਕ ਪਾਇਆ ਹੈਗਾ, ਇਸ ਦਾ 8 ਲੱਖ ਇੱਕ ਪਾਇਆ ਹੈਗਾ ਤੇ 8 ਲੱਖ ਇੱਕ ਪਾਇਆ ਹੈਗਾ।
ਤੇ ਮੈਂ ਸਾਰਾ ਉਹਨਾਂ ਨੂੰ ਦਿੱਤਾ ਹੈਗਾ, ਇਹ ਸਰ ਉਹਨਾਂ ਨੂੰ, police ਉਹਨਾਂ ਨੂੰ, ਮੁਲਾਜ਼ਮ ਉਹਨਾਂ ਨੂੰ ਵੀ ਸਾਰੇ, ਤੇ ਉਹ ਨਾਲ ਨੱਥੀ ਕੀਤੇ ਕਰਕੇ ਤੇ ਪਰਚੇ ਦੇ ਵਿੱਚ ਸਾਰਾ ਕੁਝ ਵੇਰਵਾ ਦਿੱਤਾ, ਅਕਾਊਂਟ ਨੰਬਰ ਉਹਨਾਂ ਦੇ ਅਕਾਊਂਟ 'ਚ ਪਾਏ ਆ ਸਾਰੇ, ਉਹਨਾਂ ਨੂੰ ਉਹ ਚੀਜ਼ ਦਿੱਤੀ ਹੈਗੀ।
ਇਹਨਾਂ
ਐਡਰੈਸ ਕਢਵਾਇਆ ਸੀ ਵੈਸੇ?
ਐਡਰੈਸ ਨਹੀਂ, ਮੈਨੂੰ ਤਾਂ ਸਿਰਫ ਉਹਨਾਂ ਦੀ ਜਿਹੜੇ ਫਰਮ ਦਾ ਐਡਰੈਸ ਸੀਗਾ, ਪਲੈਨਟ ਗਾਈਡ ਓਵਰਸੀਜ਼, ਉਹਨਾਂ ਦਾ ਉਸ ਫਰਮ।
ਜਿਹੜਾ ਇਹ ਹੈਗਾ ਇਹ ਪਲਾਨ ਉਹਨਾਂ ਦਾ ਫਰਮ ਦਾ ਨਾਮ ਤੇ।
ਹਾਂ, ਉਹਨਾਂ ਦੇ ਫਰਮ ਦੇ ਨਾਮ ਤੇ ਹੀ ਐਡਰੈਸ ਸੀਗਾ, ਉਸੇ ਨਾਮ ਤੋਂ ਐਡਰੈਸ ਸੀਗਾ, ਉਸੇ ਨਾਮ ਦੇ ਵਿੱਚ ਅਕਾਊਂਟ ਨੰਬਰ 'ਚ ਪੇਮੈਂਟ ਪਾਈ, ਜੈਸ ਬੈਂਕ ਦਾ ਅਕਾਊਂਟ।
ਕੀ ਲੱਗਦਾ, ਲਗਾਤਾਰ ਠੱਗੀਆਂ ਹੋ ਰਹੀਆਂ ਆ, ਅਮਰੀਕਾ ਤੋਂ ਵੀ ਕਈ ਬੱਚੇ ਵਾਪਸ ਆਏ ਆ, ਠੱਗੀਆਂ ਦਾ ਸ਼ਿਕਾਰ ਹੋ ਕੇ ਵਾਪਸ ਆਏ ਆ, ਗੁੰਮਰਾਹ ਕੀਤਾ ਜਾ ਰਿਹਾ ਸੀਗਾ ਏਜੰਟਾਂ ਦੇ ਵੱਲੋਂ, ਤੇ ਤੁਸੀਂ ਵੀ ਕਿਤੇ ਨਾ ਕਿਤੇ ਠੱਗੀ ਦਾ ਸ਼ਿਕਾਰ ਹੋਏ ਹੋ।
ਬਸ। ਬਿਲਕੁਲ ਬਿਲਕੁਲ, ਮੈਂ ਤਾਂ ਇੰਨਾ ਜ਼ਿਆਦਾ ਹੋ ਗਿਆ, ਮੈਂ ਤਾਂ ਜਿਨ੍ਹਾਂ ਦੇ ਪੈਸੇ ਦੇਣੇ ਹੈਗੇ, ਮੈਂ ਕੋਲ ਸਾਰੇ ਆਪਣੇ ਪੈਸੇ ਨਹੀਂ ਸੀ ਕਿਸੇ ਤੋਂ ਫੜ ਥੁੜ ਕੇ ਆਪਾਂ ਗੱਲ ਕੀਤੀ ਸੀਗੀ ਅੱਗੇ ਤੇ, ਪਰ ਹੁਣ ਉਹਨਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਵੀ ਮੈਂ ਉਹਨਾਂ ਨੂੰ ਟਾਮਟੋਲਾ ਕਰਦਾ ਪਿਆ ਹੈਗਾ, ਵੀ ਮੈਂ ਪੈਸੇ ਉਹਨਾਂ ਦੇ ਨਹੀਂ ਵਾਪਸ ਕਰ ਰਿਹਾ ਹੈਗਾ, ਤੇ ਮੈਂ ਤਾਂ ਜ਼ਿਆਦਾ ਹੀ ਦੁਖੀ ਹੈਗਾ ਇਸ ਚੀਜ਼ ਨੂੰ ਲੈ ਕੇ।
ਹੁਣ ਕੀ ਮੰਗ ਕੀ ਚਾਹੁੰਦੇ ਹੋ ਤੁਸੀਂ police ਤੋਂ?
ਬਸ ਮੰਗ ਇਹ ਚਾਹੁੰਦਾ ਹਾਂ ਵੀ ਮੇਰੇ ਪੈਸੇ ਮੇਰੇ ਰਿਕਵਰੀ ਕੀਤੀ ਜਾਣ ਮੇਰੇ, ਤੇ ਮੈਂ ਦੇਣਦਾਰ ਬੈਠਾ, ਮੈਂ ਵੀ ਪੈਸੇ ਦੇਣੇ ਹੈਗੇ।
ਕੀ police ਦੇ ਵੱਲੋਂ ਲਗਾਤਾਰ ਰੇਡ ਕੀਤੀ ਜਾ ਰਹੀ ਉਹਨਾਂ ਦੇ ਟਿਕਾਣਿਆਂ ਤੇ?
ਨਹੀਂ, ਮੈਨੂੰ ਨਹੀਂ ਪਤਾ, ਬਸ ਮੈਂ ਇੱਕ ਵਾਰੀ ਉਹਨਾਂ ਦੇ ਨਾਲ ਹੀ ਗਿਆ ਆ। ਉਹ ਵੀ ਮੈਂ ਤਕਰੀਬਨ ਇਸੇ ਹਫਤੇ ਵਿੱਚ ਗਿਆ, ਮਾਰਚ ਵਿੱਚ ਹੀ ਗਿਆ ਉਹਨਾਂ ਦੇ, ਲਾਸਟ ਫਰਵਰੀ ਤੇ ਮਾਰਚ ਦੇ ਵਿੱਚ ਵਿੱਚ ਹੀ।
ਮਿਲੇ ਸੀਗੇ ਉੱਥੇ ਉਹ?
ਕੋਈ ਨਹੀਂ ਮਿਲਿਆ ਹੈਗਾ ਉੱਥੇ। ਉਹਨਾਂ ਦੇ ਦੋਨੇ ਦਫ਼ਤਰਾਂ ਦੇ ਵਿੱਚ ਜਾ ਕੇ ਆਇਆ ਮੈਂ, ਰੋਪੜ ਆਪ ਗਿਆ ਉਹਨਾਂ ਦੇ ਨਾਲ, Chandigarh ਵੀ ਆਪ ਜਾ ਕੇ ਆਇਆ।
ਜਦੋਂ ਤੁਸੀਂ ਐਡ ਦੇਖੀ, ਕੀ ਤੁਸੀਂ ਚੈੱਕ ਕੀਤਾ ਕਿ ਇਹ ਮਾਨਤਾ ਪ੍ਰਾਪਤ ਹੈਗੇ ਆ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਤੋਂ ਕੁਛ ਉਹਨਾਂ ਦੀ ਕੋਈ ਤੁਹਾਨੂੰ?
ਹਾਂਜੀ, ਮੈਂ ਦੇਖਿਆ ਸੀਗਾ ਉਹਨਾਂ ਦਾ। ਹਾਂਜੀ, ਉਹ ਸੀਗਾ ਉਹਨਾਂ ਕੋਲ ਲਾਇਸੈਂਸ ਵਗੈਰਾ ਜੋ ਵੀ ਸੀਗਾ। ਉਹਨਾਂ ਦਫ਼ਤਰ ਦੇ ਵਿੱਚ ਪਹਿਲਾਂ ਬਹੁਤ ਵਧੀਆ ਮਿਲਦੇ ਸੀਗੇ, ਗਿਲਦੇ ਸੀਗੇ। ਉਹ ਤਾਂ ਉਸ ਦਿਨ ਜਿਸ ਦਿਨ ਮੈਂ ਆਪਣਾ ਦੁਬਾਰਾ ਕਾਗਜ਼ ਬਾਰੇ ਪੁੱਛਣ ਗਿਆ ਵੀ ਕੀ ਬਣਿਆ ਹੈਗਾ, ਤੇ ਉਸ ਦਿਨ ਉੱਥੇ ਕਾਫੀ ਬੰਦੇ ਇਕੱਠੇ ਹੋਏ ਸੀ, ਵੀ ਉਹਨਾਂ ਨੇ ਵੀ ਮੈਨੂੰ ਦੱਸਿਆ ਕਿ ਜਦੋਂ ਮੈਂ ਉਹ ਚੀਜ਼ ਚੈੱਕ ਕੀਤੀ ਤਾਂ ਫਿਰ ਨਾ ਪਰ ਇੱਕ ਦੋ ਮੁਕੱਦਮੇ ਹੋਰ ਦਰਜ ਹੋਏ ਹੋ ਸੀਗੇ, ਤੇ ਮੈਨੂੰ ਡਰ ਪੈ ਗਿਆ ਵੀ ਲੈ ਵੀ ਮੈਂ ਵੀ ਫਸ ਗਿਆ ਹੈਗਾ। ਵੀ ਮੈਂ ਸੁਣਿਆ ਸੀਗਾ ਵੀ Chandigarh ਵੀ ਫਸਣ ਵਾਲਾ ਹੁੰਦਾ ਵੀ, ਪਰ ਉੱਥੇ ਵੀ ਮੈਂ ਵੀ ਫਸ ਗਿਆ।
ਅਜੇ ਕੁਮਾਰ ਜਿਹੜਾ ਹੈ, ਉਹ ਗੜੀ ਕਾਨੂੰਗੋ ਦਾ ਰਹਿਣ ਵਾਲਾ ਹੈਗਾ, ਇੱਕ ਵਿਅਕਤੀ ਆ। ਉਹਨੇ ਕਿਸੇ ਟਰੈਵਲ ਏਜੰਟ, ਜਿਹੜਾ ਕਿ ਜਿਹੜਾ ਦਫ਼ਤਰ ਸੀ ਰੋਪੜ ਤੇ Chandigarh ਦੱਸਦਾ ਸੀ, ਉਹਦੇ ਵਿੱਚ ਉਹਨੂੰ ਵਿਦੇਸ਼ ਕੈਨੇਡਾ ਜਾਣ ਲਈ ਪੈਸੇ ਦਿੱਤੇ ਸੀ ਉਹਨੂੰ। ਤੇ ਉਹਦੀ ਸ਼ਿਕਾਇਤ ਜਿਹੜੀ ਉਹਦੀ ਦਰਖਾਸਤ ਉਹਨੇ ਮਾਨਯੋਗ ਐਸਐਸਪੀ ਸਾਹਿਬ ਦੇ ਦਿੱਤੀ ਸੀ, ਜਿਹੜੀ ਕਿ ਇਨਕੁਆਇਰੀ ਹੋਣ ਤੋਂ ਬਾਅਦ ਉਹਦੇ ਵਿੱਚ ਜਿਹੜੇ ਵੀ ਉਹਨਾਂ ਨੇ ਦੋਸ਼ੀਆਂ ਤੇ ਆਪਣਾ ਪੈਸੇ ਦੀ ਠੱਗੀ ਮਾਰਨ ਬਾਰੇ ਦੋਸ਼ ਲਾਇਆ ਸੀ ਔਰ ਬਾਹਰ ਨਹੀਂ ਉਹਨੂੰ ਭੇਜਿਆ, ਉਹਦੇ ਬਾਰੇ ਇਨਕੁਆਇਰੀ ਤੋਂ ਬਾਅਦ ਦੋ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਹੋਇਆ, ਜਿਨ੍ਹਾਂ ਦੇ ਖਾਤਿਆਂ ਵਿੱਚ ਟ੍ਰਾਂਜੈਕਸ਼ਨ ਹੋਣੀ ਔਰ ਉਹਨਾਂ ਦੀ ਜਿਹੜੇ ਆ ਸਬੂਤ ਉਹਨਾਂ ਦੇ ਖਿਲਾਫ ਜਿਹੜੇ ਆ ਉਹ ਮਿਲੇ ਸੀ ਉਹਨਾਂ ਦੇ ਲਾਏ ਹੋਏ ਐਲੀਗੇਸ਼ਨਾਂ ਤੋਂ। ਉਹਦੇ ਮੁਕੱਦਮਾ ਦਰਜ ਹੋਇਆ ਸੀ, 97 ਨੰਬਰ ਸਾਡੇ ਥਾਣੇ ਮੁਕੱਦਮਾ ਦਰਜ ਆ, ਜਿਹਦੇ ਸੰਬੰਧ ਵਿੱਚ ਇਹ ਤਫਤੀਸ਼ ਅਸੀਂ ਅੱਗੇ ਐਸਆਈ ਸਤਨਾਮ ਸਿੰਘ ਥਾਣਾ Balachaur ਨੂੰ ਦਿੱਤੀ ਸੀ ਮੈਂ। ਉਹਨਾਂ ਨੇ ਆਪਣੇ ਤੌਰ ਤੇ ਇਹਦੇ ਘਰ ਕਲਾਮਪੁਰ ਪਿੰਡ ਹੈਗਾ ਆ, ਰੋਪੜ ਦੇ ਵਿੱਚ ਉੱਥੇ ਰੇਡ ਕੀਤੇ ਤੇ ਜੋ ਜਾਬਤਾ ਅਨੁਸਾਰ 420 ਦੇ ਵਿੱਚ ਮੁਕੱਦਮਾ ਦਰਜ ਆ ਤੇ ਇਹਦੇ ਵਿੱਚ ਸਾਨੂੰ ਲਾਅ ਦੇ ਮੁਤਾਬਕ ਜਿਹੜਾ ਅਸੀਂ ਉਹਨੂੰ ਦੋਸ਼ੀ ਨੂੰ, ਜੇ ਦੋਸ਼ੀ ਮਿਲਦਾ ਤਾਂ ਦੋਸ਼ੀ ਨੂੰ 41 ਦਾ ਅਸੀਂ ਨੋਟਿਸ ਦਿੰਦੇ ਆ ਤੇ ਉਸ ਤੋਂ ਬਾਅਦ ਜੇ ਅਗਰ ਦੋਸ਼ੀ ਨਹੀਂ ਮਿਲਦਾ ਐਡਰੈਸ ਦੇ ਉੱਤੇ ਤੇ ਉਹਦੇ ਜਿਹੜਾ ਕੋਈ ਵਾਰਸ ਆ ਜਾਂ ਪਿੰਡ ਦਾ ਕੋਈ ਮੋਹਤਬਰ ਵਿਅਕਤੀ ਆ, ਉਹਦੇ ਖਿਲਾਫ ਮਾਮਲਾ ਦਰਜ ਹੋਣ ਬਾਰੇ ਉਹਨਾਂ ਨੂੰ ਸੂਚਿਤ ਕੀਤਾ ਜਾਂਦਾ ਹੈ, ਜੋ ਕਿ ਅਸੀਂ ਪ੍ਰੋਪਰ ਜਿਹੜਾ ਉਹ ਜਾਬਤਾ ਅਨੁਸਾਰ ਨੋਟ ਕਰਾਇਆ ਸੀਗਾ। ਤੇ ਉਸ ਤੋਂ ਬਾਅਦ ਇਹ ਮੁਕੱਦਮੇ ਦੇ ਮੁਦਈ ਜਿਹੜੇ ਆ ਅਜੇ ਕੁਮਾਰ ਆ, ਉਹ ਸੈਟੀਸਫਾਈ ਨਹੀਂ ਸੀਗੇ ਕਿ ਮੇਰੇ ਜੀ ਏਜੰਟਾਂ ਦੇ ਦਫ਼ਤਰ ਨਹੀਂ ਗਏ ਜਾਂ ਕੁਛ। ਇੱਕ ਦਿਨ ਮੈਨੂੰ ਮਿਲੇ, ਕੁਛ ਪਿਛਲੇ ਦਿਨਾਂ ਵਿੱਚ 10-15 ਦਿਨ ਪਹਿਲਾਂ ਮਿਲੇ ਸੀ, ਮੇਰੇ ਕੋਲ ਆਏ ਸੀ। ਥੋੜਾ ਹੋਰ ਵੀ ਡਿਊਟੀਆਂ ਚੱਲ ਰਹੀਆਂ ਸੀਗੀਆਂ ਤੇ ਮੈਂ ਉਹਨਾਂ ਨੂੰ ਭਰੋਸਾ ਦਵਾਇਆ ਸੀਗਾ ਕਿ ਚਲੋ ਕੋਈ ਨਹੀਂ, ਐਸਆਈ ਸਤਨਾਮ ਸਿੰਘ ਕੋਲ ਹੋਰ ਕੰਮ ਹੈਗੇ ਆ। ਮੈਂ ਉਹਨਾਂ ਨੂੰ ਆਪ ਮਿਲਿਆ, ਮਿਲ ਕੇ ਉਹਨਾਂ ਨੂੰ ਕਿਹਾ ਕਿ ਕੋਈ ਨਹੀਂ, ਮੈਂ ਉਹਨਾਂ ਦੀ ਸਪੈਸ਼ਲ ਡਿਊਟੀ ਲਾਣਾ ਕਿ ਤੁਹਾਡੇ ਨਾਲ ਸਵੇਰੇ ਜਾ ਕੇ ਆਊਗੇ। ਪਰ ਸੇਮ ਡੇ ਮੈਨੂੰ ਵੀ ਕੋਈ ਕੰਮ ਸੀਗਾ, ਮੈਂ ਮੋਹਾਲੀ ਗਿਆ ਸੀ ਰੇਡ ਤੇ, ਕੋਈ ਹੋਰ ਸਾਨੂੰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕੰਮ ਮਿਲ ਗਿਆ ਸੀਗਾ, ਉੱਥੇ ਮੈਨੂੰ ਜਾਣਾ ਪਿਆ। ਮੈਂ ਜਾ ਕੇ ਸ਼ਾਮ ਨੂੰ ਆਇਆ ਤੇ ਸ਼ਾਮ ਨੂੰ ਮੇਰੇ ਕੋਲ ਫੇਰ ਆਏ, ਜੀ ਤੁਸੀਂ ਮੈਨੂੰ ਬੁਲਾਇਆ ਨਹੀਂਗਾ ਜੀ, ਮੈਂ ਜਾਣਾ ਸੀ ਤੁਹਾਡੇ ਨਾਲ, ਤੁਸੀਂ ਮੇਰੇ ਨਾਲ ਜਾਣਾ ਸੀ। ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਉਹਨਾਂ ਨੂੰ ਕਿਹਾ ਵੀ ਅੱਜ ਮੈਂ ਜਾ ਕੇ ਆ ਗਿਆ Chandigarh, ਤੁਸੀਂ ਸਵੇਰੇ ਆ ਜਾਓ, ਕੱਲ ਆ ਜਾਓ, ਕੱਲ ਮੈਂ ਤੁਹਾਡੇ ਨਾਲ ਫੇਰ ਭੇਜਾਂਗਾ। ਤੇ ਦੂਸਰੇ ਦਿਨ ਇਹ ਮੇਰੇ ਕੋਲ ਆਏ ਆ ਤੇ ਇਹਨਾਂ ਦੀ ਮੈਂ ਸਾਰੀ ਕਹਾਣੀ ਬੈਠ ਕੇ ਸੁਣੀ। ਐਸਆਈ ਸਤਨਾਮ ਸਿੰਘ ਨੂੰ ਬੁਲਾਇਆ, ਉਹ ਸੇਮ ਡੇ ਇਹਦੇ ਨਾਲ ਦੁਬਾਰਾ ਜਿਹੜਾ ਇਹਦੀ ਤਸੱਲੀ ਲਈ ਇਹਦੇ ਉੱਥੇ ਦਫ਼ਤਰ ਜਾ ਕੇ ਇਹਨੂੰ ਨਾਲ ਲੈ ਕੇ ਜਾ ਕੇ ਆਏ ਆ। ਉੱਥੇ ਫੇਰ ਸਤਨਾਮ ਸਿੰਘ ਨੇ ਆ ਕੇ ਦੱਸਿਆ ਕਿ ਇਹਦੇ ਪਿੰਡ ਵੀ ਕੋਈ ਨਹੀਂ ਹੈਗਾ ਤੇ ਆਫਿਸ ਵੀ ਬੰਦ ਹੈਗਾ ਜੀ। ਪਰ ਅਸੀਂ ਆਪਣੀਆਂ ਪੁਰਜ਼ੋਰ ਕੋਸ਼ਿਸ਼ ਔਰ ਏਜੰਟ ਦੇ ਖਿਲਾਫ ਜੋ ਵੀ ਅਸੀਂ ਪਿੱਛਾ ਕੀਤਾ ਤੇ ਸਾਨੂੰ ਹੁਣ ਇਹ ਪਤਾ ਲੱਗ ਗਿਆ ਕਿ ਇਹ ਜਿਹੜਾ ਏਜੰਟ ਆ, ਇਹਦੇ ਖਿਲਾਫ ਦਿੱਲੀ ਵਿਖੇ ਹੋਰ ਟਰੈਵਲ ਏਜੰਟ ਦਾ ਮਾਮਲਾ ਦਰਜ ਹੋਇਆ, ਜਿਹੜਾ ਕਿ ਉੱਥੇ ਕਸਟਡੀ 'ਚ ਆ। ਇਹਨੂੰ ਹੁਣ ਅਸੀਂ ਜਲਦੀ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਆਪਣਾ ਜਿਹੜਾ ਮੁਕੱਦਮਾ ਥਾਣੇ ਦਾ, ਉਹਦੇ ਵਿੱਚ ਇਹਨੂੰ ਅਸੀਂ ਸ਼ਾਮਲ ਤਫਤੀਸ਼ ਕਰਾਂਗੇ। ਲੋਕਾਂ ਨੂੰ ਵੀ ਅਵੇਅਰ ਹੋਣ ਦੀ ਜ਼ਰੂਰਤ ਹੈਗੀ ਆ। ਹੁਣ ਆਪਾਂ ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਉਹਨਾਂ ਟਰੈਵਲ ਏਜੰਟਾਂ ਕੋਲ ਫਸ ਜਾਂਦੇ ਆ ਜਿਨ੍ਹਾਂ ਕੋਲ ਬਾਹਰ ਭੇਜਣ ਦੀ ਕੋਈ ਅਥਾਰਟੀ ਨਹੀਂ ਹੁੰਦੀ, ਕੋਈ ਉਹਨਾਂ ਨੂੰ ਲਾਇਸੈਂਸ ਇਸ਼ੂ ਨਹੀਂ ਹੁੰਦਾ। ਅਸੀਂ ਜਦੋਂ ਇਹਨਾਂ ਨਾਲ ਬੈਠ ਕੇ ਗੱਲਬਾਤ ਕਰਦੇ ਹਾਂ, ਬਿਲਕੁਲ ਅਨਪੜ੍ਹ ਲੋਕਾਂ ਦੀ ਤਰ੍ਹਾਂ ਕਰਦੇ ਹਾਂ। ਨਾ ਉਹਨਾਂ ਦੇ ਉੱਤੇ ਕੋਈ ਆਪਾਂ ਉਹਨਾਂ ਦਾ ਕਾਗਜ਼ ਚੈੱਕ ਕਰਦੇ ਹਾਂ, ਨਾ ਕੋਈ ਉਹਨਾਂ ਦਾ ਪ੍ਰੋਪਰ ਆਫਿਸ ਚੈੱਕ ਕਰਦੇ ਹਾਂ। ਤੇ ਉਸ ਤੋਂ ਬਾਅਦ ਜਦੋਂ ਉਹ ਸਾਡੇ ਨਾਲ ਠੱਗੀ ਮਾਰ ਲੈਂਦੇ ਆ ਤੇ ਫਿਰ ਅਸੀਂ ਜਿਹੜਾ ਉਹ ਇੱਧਰ ਉੱਧਰ ਦੇਖਦੇ ਹਾਂ। ਹੁਣ ਇਸੇ ਅਜੇ ਕੁਮਾਰ ਲੜਕਾ ਆ, ਇਹ ਵੀ ਕਾਫੀ ਭਾਵੁਕ ਹੋਇਆ ਹੋਇਆ ਤੇ ਜਲਦੀ ਤੋਂ ਜਲਦ ਏਜੰਟ ਫੜਿਆ ਜਾਵੇ ਜੀ, ਹੁਣ ਉਹ ਆਪਣੇ ਉਹ ਮੇਰੇ ਪੈਸੇ ਵਾਪਸ ਦਵਾਏ ਜਾਣ ਜੀ। ਦੇਖੋ, ਅਸੀਂ ਇਹਦੇ ਜਦੋਂ ਲਾਸ ਹੋਇਆ, ਉਹਦੇ ਨਾਲ ਸਾਨੂੰ ਵੀ ਸਿੰਪਥੀ ਆ ਕਿ ਇਸ ਬੱਚੇ ਨਾਲ ਲਾਸ ਜ਼ਿਆਦਾ ਹੋ ਗਿਆ, ਇਹ ਸਮੇਂ ਸਿਰ ਬਾਹਰ ਨਹੀਂ ਜਾ ਸਕਿਆ। ਪਰ ਹੁਣ ਇਹ ਆ ਵੀ ਅਸੀਂ ਟ੍ਰੇਸ ਕਰ ਲਿਆ ਏਜੰਟ ਨੂੰ, ਉਹਨੂੰ ਹੁਣ ਦਿੱਲੀ ਤੋਂ ਪ੍ਰੋਪਰ ਆਪਣੇ ਆਫੀਸਰ ਦੇ ਧਿਆਨ 'ਚ ਲਿਆ ਕੇ ਔਰ ਜੱਜ ਸਾਹਿਬ ਤੋਂ ਪ੍ਰੋਡਕਸ਼ਨ ਵਾਰੰਟ ਹਾਸਲ ਕਰਨ ਤੋਂ ਬਾਅਦ ਹੀ ਉਹਨੂੰ ਲਿਆ ਕੇ ਸ਼ਾਮਲ ਤਫਤੀਸ਼ ਕਰਾਂਗੇ ਅਸੀਂ। ਕੋਈ ਇਸ ਤਰ੍ਹਾਂ ਦਾ ਕੋਈ ਜਾਬਤਾ ਨਹੀਂ ਹੈ ਕਿ ਅਸੀਂ ਸਿੱਧੇ ਜਾਈਏ ਤਾਂ ਉਹਨੂੰ ਲੈ ਕੇ ਇੱਥੇ ਲੈ ਆਈਏ, ਉਹਨੂੰ ਆਪਣੇ ਮੁਕੱਦਮੇ ਦੀ ਸ਼ਾਮਲ ਤਫਤੀਸ਼ ਕਰ ਲਈਏ। ਤੇ ਲਿਆ ਕੇ ਉਹਨੂੰ ਪ੍ਰੋਪਰ ਇਹਦੇ ਸਾਹਮਣੇ ਖੜਾ ਕਰਾਂਗੇ, ਇਹ ਤੋਂ ਸ਼ਨਾਖਤ ਕਰਾਵਾਂਗੇ ਤੇ ਪ੍ਰੋਪਰ ਅਸੀਂ ਜਿਹੜੀ ਬਣਦੀ ਇਨਵੈਸਟੀਗੇਸ਼ਨ ਉਹ ਅਸੀਂ ਮੁਕੰਮਲ ਕਰਾਂਗੇ।
ਨੇ ਇੱਦਾਂ ਦੇ ਗੰਦੇ ਏਜੰਟਾਂ ਦੇ ਖਿਲਾਫ ਪਹਿਲੇ ਹੀ ਸਖਤ ਤੋਂ ਸਖਤ ਕਦਮ ਚੱਕੇ ਹੁੰਦੇ ਤੇ ਸਾਡੇ ਲੋਕਾਂ ਨਾਲ ਇਹ ਕੁਝ ਨਹੀਂ ਹੋਣਾ ਸੀ ਤੇ ਸਾਡੇ ਲੋਕ ਇੱਦਾਂ ਦੇ ਗੰਦੇ ਏਜੰਟਾਂ ਦੇ ਹੱਥ ਦੇ ਸ਼ਿਕਾਰ ਨਾ ਹੁੰਦੇ। ਜੇ ਅਸੀਂ ਨਹੀਂ ਕੀਤੇ, ਤੁਸੀਂ ਕੁਛ ਚੰਦ ਪੈਸੇ ਲੈ ਕੇ ਇਹਨਾਂ ਲੋਕਾਂ ਨੂੰ ਲਾਇਸੈਂਸ ਪ੍ਰੋਵਾਈਡ ਕਰ ਦਿੰਦੇ ਆ, ਇਹਨਾਂ ਲੋਕਾਂ ਦੀ ਜਾਂਚ ਨਹੀਂ ਕਰਦੇ ਕਿ ਇਹ ਸਹੀ ਹੈਗਾ ਕਿ ਨਹੀਂ ਹੈਗਾ। ਪੂਰੇ ਪੰਜਾਬ ਦੇ ਅੰਦਰ ਦੇਖੀ ਜਾਵੇ, ਅੱਜ ਕਰਿਆਨੇ ਦੀ ਦੁਕਾਨ ਨਾਲੋਂ ਵੱਧ ਟਰੈਵਲ ਏਜੰਟਾਂ ਦੀਆਂ ਦੁਕਾਨਾਂ ਹੋ ਚੁੱਕੀਆਂ ਕਿ ਉਹਨਾਂ ਨੂੰ ਲਾਇਸੈਂਸ ਤਾਂ ਸਰਕਾਰ ਦੇ ਰਹੀ ਹੈ। ਜੇ ਅੱਜ ਆਪ ਪਾਰਟੀ ਦੀ ਸਰਕਾਰ ਆ, ਮੌਜੂਦਾ ਸਰਕਾਰ ਆ, ਕਿਆ ਇਹਨਾਂ ਦੀ ਸਰਕਾਰ ਦੇ ਵਿੱਚ ਕਿਸੇ ਨੂੰ ਲਾਇਸੈਂਸ ਨਹੀਂ ਮਿਲੇ ਹੋਊਗੇ? ਤੇ ਉਹ ਲਾਇਸੈਂਸ ਜਿਹਨਾਂ ਨੂੰ ਮਿਲੇ ਆ, ਉਹ ਫਰਾਡ ਨਹੀਂ ਕਰਦੇ ਹੋਊਗੇ? ਫਰਾਡ ਕਰਾਉਂਦੇ ਆ ਇਹ ਤੇ ਫਸਦੇ ਆ ਗਰੀਬ ਲੋਕ। ਉਹਦੇ ਵਿੱਚ ਬਾਅਦ ਚੋਂ ਬਾਂਹ ਫੜਨੀ ਕਿਹਨੇ ਆ? ਉਹਦੇ ਵਿੱਚ ਇਹ ਲੋਕ ਇਹ ਦਿਖਾਲਦੇ ਆ ਕਿ ਜਦੋਂ ਇੱਦਾਂ ਦਾ ਮਾਹੌਲ ਬਣ ਜਾਂਦਾ ਆ, ਉੱਥੋਂ ਏਅਰਪੋਰਟ ਤੋਂ police ਘਰ ਲੈਣ ਚਲ ਗਈ, ਲੀਡਰਾਂ ਨੇ ਵਿਸ਼ਵਾਸ ਦਿਵਾ ਦਿੱਤੇ। ਕੁਛ ਐਸੇ ਮੰਤਰੀ ਵੀ ਉੱਥੇ ਮੂਹਰੇ ਆਏ ਆ ਕਿ ਜਿਨ੍ਹਾਂ ਨੂੰ 3 ਸਾਲਾਂ ਦੇ ਵਿੱਚ ਆਪ ਪਾਰਟੀ ਦੇ ਵਿੱਚ ਅਹੁਦਾ ਹੀ ਨਹੀਂ ਪਤਾ ਲੱਗਾ ਕਿ ਮੇਰੇ ਕੋਲ ਅਹੁਦਾ ਹੈਗਾ ਕਿਹੜਾ ਆ, ਕਿ ਮੈਂ ਕੰਮ ਕਿੱਥੇ ਕਰ ਰਿਹਾ। ਉਹਨਾਂ ਨੂੰ ਵਿਸ਼ਵਾਸ ਦਿਵਾ ਕੇ ਉੱਥੋਂ ਏਅਰਪੋਰਟ ਤੋਂ ਲੈ ਕੇ ਆਏ, police ਨਿਗਰਾਨੀ ਦੇ ਵਿੱਚ ਉਹਨਾਂ ਦੇ ਘਰ ਗਏ। ਅੱਜ ਉਹਨਾਂ ਦੇ ਹਾਲਾਤ ਇੱਦਾਂ ਦੇ ਹੋ ਚੁੱਕੇ ਆ ਕਿ ਆਪਾਂ ਦੇਖਿਆ ਕਿ 40-40 ਲੱਖ ਰੁਪਈਆ ਦੇ ਕੇ ਉਹ ਲੋਕ 50-50 ਲੱਖ ਰੁਪਈਆ ਦੇ ਕੇ ਆਪਣਾ ਸਾਰਾ ਕੁਝ ਵੇਚ ਕੇ ਅੱਜ ਆਪਾਂ ਫਿਰ ਬੇਰੋਜ਼ਗਾਰ ਆ। ਅੱਜ ਇੱਥੇ ਜਿਹੜਾ ਮੁੱਦਾ ਉੱਠਿਆ ਹੋਇਆ ਹੈ ਕਿ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਤੇ ਤਹਿਸੀਲ Balachaur 'ਚ ਕਿ ਉਹ ਅਜੇ ਕੁਮਾਰ ਜੀ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਫਰਾਡ ਜਿਹੜਾ ਆ, ਰੋਪੜ ਤੋਂ ਇੱਕ ਟਰੈਵਲ ਏਜੰਟ Chandigarh ਦੇ ਦਫ਼ਤਰਾਂ ਦੇ ਵਿੱਚੋਂ ਇੱਕ ਫਿਰ ਧੋਖੇਧੜੀ ਦੀ ਰਿਪੋਰਟ ਸਾਹਮਣੇ ਆਈ ਆ। ਲੰਬੇ ਸਮੇਂ ਤੋਂ ਬਾਅਦ, 4-5 ਮਹੀਨੇ ਦੇ ਸੰਘਰਸ਼ ਤੋਂ ਬਾਅਦ ਜਦੋਂ ਅਜੇ ਜੀ ਸਾਡੇ ਕੋਲ ਸ਼ਿਵ ਸੈਨਾ ਤੋਂ ਆਏ ਤਾਂ ਸਾਡੇ ਪ੍ਰਧਾਨ ਜੀ ਨੇ, ਰਠੌਰ ਸਾਹਿਬ ਨੇ ਇਹਨਾਂ ਦੇ ਨਾਲ ਜਾ ਕੇ 4 ਮਹੀਨੇ ਬਾਅਦ ਇਹਨੂੰ 2 ਦਸੰਬਰ ਨੂੰ ਇਹਨਾਂ ਤੇ ਪਰਚਾ ਕਰਵਾ ਦਿੱਤਾ। ਜਦੋਂ ਇਹਨਾਂ ਤੇ ਪਰਚਾ ਹੋ ਗਿਆ ਤੇ ਅਜੇ ਜੀ ਨੂੰ ਵੀ ਇਹ ਵਿਸ਼ਵਾਸ ਹੋ ਗਿਆ ਕਿ ਅੱਜ ਮੈਨੂੰ ਇਨਸਾਫ ਮਿਲਣ ਦਾ ਟਾਈਮ ਆ ਗਿਆ, ਮੈਨੂੰ ਇਨਸਾਫ ਮਿਲ ਸਕਦਾ। ਪਰ ਉਸ ਤੋਂ ਬਾਅਦ ਮਾਨਯੋਗ ਐਸਐਸਪੀ ਸਾਹਿਬ ਨੇ ਪਰਚਾ ਤਾਂ ਕਰ ਦਿੱਤਾ। ਪਰਚਾ ਹੋਣ ਤੋਂ ਬਾਅਦ ਜਿਹੜਾ ਇਹਦਾ ਮੁਕੱਦਮਾ ਸੀਗਾ, ਉਹ Balachaur ਐਸਐਚਓ ਕੋਲ ਆਉਣਾ ਸੀ। ਉਹਨਾਂ ਦੀ ਐਸੀ ਅਣਗਹਿਲੀ ਕਿ ਅੱਜ 3 ਮਹੀਨੇ ਹੋ ਚੁੱਕੇ ਆ। 3 ਮਹੀਨੇ ਦੇ ਵਿੱਚ ਮੈਨੂੰ ਲੱਗਦਾ ਕਿ ਹਜੇ ਤੱਕ ਐਸਐਚਓ ਸਾਹਿਬ ਫ੍ਰੀ ਨਹੀਂ ਹੋਏ। ਇਹਨੂੰ ਮੈਂ ਇਹੀ ਕਹਿ ਸਕਦਾ, ਉਹ ਫ੍ਰੀ ਨਹੀਂ ਹੋਏ ਕਿ ਜਿਹੜਾ ਉਹ ਟਰੈਵਲ ਏਜੰਟਾਂ ਦੇ ਘਰ ਰੇਡ ਮਾਰ ਕੇ ਚੱਕ ਸਕਣ। ਚਿੱਟੇ ਦੇ ਦੌਰ ਦੇ ਵਿੱਚ ਸਾਨੂੰ ਪਤਾ ਲੱਗ ਗਿਆ ਜੀ ਉਹ ਫਲਾਨਾ ਬੰਦਾ ਉੱਥੇ ਆ, ਕਿ ਐਡੇ ਵੱਡੇ ਜਿਹੜੇ 16-16, 20-20 ਲੱਖ ਰੁਪਏ ਦੀਆਂ ਠੱਗੀਆਂ ਕਰਕੇ ਲੋਕਾਂ ਦੀ ਜਾਨ ਤੇ ਮਾਲ ਦੇ ਨੁਕਸਾਨ ਤੇ ਜਾਂ ਹਾਨੀਕਾਰਕ ਆ, ਉਹ ਨਹੀਂ ਪਤਾ ਲੱਗਦੇ। ਚਿੱਟੇ ਨਾਲੋਂ ਭੈੜਾ ਤਾਂ ਟਰੈਵਲ ਏਜੰਟ ਮੈਂ ਕਹੂੰਗਾ ਹੋ ਚੁੱਕੇ। ਤੇ ਔਰ ਦੇਖਣ ਦੇ ਵਿੱਚ ਪਿਛਲੇ ਸਮੇਂ ਆਇਆ ਕਿ ਜਿੱਦਣ ਸਾਡੇ ਅਜੇ ਜੀ ਸਿਟੀ Balachaur ਐਸਐਚਓ ਸਾਹਿਬ ਨੂੰ ਮਿਲਣ ਆਏ ਤੇ ਉੱਥੇ ਕੁਝ ਅਧਿਕਾਰੀ ਵੀ ਸੀਗੇ, ਕੁਝ ਸਾਡੇ ਅਹੁਦੇਦਾਰ ਵੀ ਗਏ ਹੋਏ ਸੀ ਤੇ ਕੁਝ ਮੀਡੀਆ ਕਰਮਚਾਰੀ ਵੀ ਸੀ, ਜਿਨ੍ਹਾਂ ਦੇ ਦੇਖ ਦੇਖ ਦੇ ਵਿੱਚ ਐਸਐਚਓ ਸਾਹਿਬ ਦੀ ਜਿਹੜੀ ਲੈਂਗੁਏਜ ਸੀ ਉਹ ਕਿੱਦਾਂ ਦੀ ਸੀ। ਤੇ ਮੈਨੂੰ ਇਹ ਨਹੀਂ ਸਮਝ ਲੱਗਦਾ ਕਿ ਬਿਲਕੁਲ ਡੀਐਸਪੀ ਸਾਹਿਬ ਕੋਲ ਹੋਣ ਤੋਂ ਬਾਅਦ ਉਹਨਾਂ ਤੱਕ ਹਜੇ ਤੱਕ ਐਸਐਚਓ ਦੀ ਇਹ ਅਣਗਹਿਲੀਆਂ ਗਈਆਂ ਨਹੀਂ ਹੋਊਗੀਆਂ, ਉਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ। ਕਿਆ ਪੈਸੇ ਦੇ ਵਿੱਚ ਅੰਨ੍ਹਾ ਹੋ ਚੁੱਕਾ ਕਾਨੂੰਨ?
ਕਾਨੂੰਨ ਨੇ ਐਸਾ ਕਿਹੜਾ ਪੈਸੇ ਦੀ ਪੱਟੀ ਬੰਨ੍ਹ ਚੁੱਕੇ ਆ ਕਿ ਜਿਹੜਾ ਇਹਨਾਂ ਲੋਕਾਂ ਤੇ ਪਰਚਾ ਹੀ ਨਹੀਂ ਕਰਨਾ? ਔਰ ਉਹਨਾਂ ਨੂੰ ਇਹ ਪੁੱਛਿਆ ਜਾ ਰਿਹਾ ਕਿ ਤੁਸੀਂ ਸਾਡੇ ਕੋਲ ਕੀ ਆਏ ਆ, ਫਿਰ ਥਾਣਾ ਬੰਦ ਕਰ ਦਿਓ। ਥਾਣੇ ਵਿੱਚ ਅਸੀਂ ਕਾਹਤੇ ਬੈਠੇ ਆ? ਜੇ ਲੋਕਾਂ ਦੀ ਤਨਖਾਹ ਜਦੋਂ ਜੇਬ 'ਚ ਜਾਂਦੀ ਆ, ਉਦੋਂ ਤਾਂ ਪੁੱਛਦੇ ਨਹੀਂ ਕਿ ਇਹ ਤਨਖਾਹ ਜਿਹੜੀ ਆ ਸਾਨੂੰ ਕਿਸੇ ਗਰੀਬ ਦੀ ਆ ਪੈਸਿਆਂ ਦੇ ਵਿੱਚੋਂ ਆਈ ਆ ਜਾਂ ਕਿਸੇ ਹੋਰ ਪਾਸੇ ਆਈ ਆ। ਉਦੋਂ ਤਾਂ ਤਨਖਾਹ ਲੈ ਕੇ ਆਪਣੇ
ਇੱਕ ਗੱਲ ਕਹੀ ਜਾਂਦੀ ਆ ਬਾਰ-ਬਾਰ ਕਿ ਸਾਨੂੰ ਪੁੱਛ ਕੇ ਤਾਂ ਨਹੀਂ ਤੁਸੀਂ ਪੈਸੇ ਦਿੱਤੇ ਸੀ।
ਹਾਂਜੀ, ਮੈਂ ਉਹਦਾ ਹੀ ਜਵਾਬ ਦੇ ਰਿਹਾ ਜੀ ਤੁਹਾਨੂੰ ਕਿ ਜੇ ਜਦੋਂ ਇਹਨਾਂ ਨੂੰ ਤਨਖਾਹ ਮਿਲਦੀ, ਉਦੋਂ ਇਹ ਪੁੱਛਦੇ ਆ ਕਿ ਆਹ ਜਿਹੜੇ ਪੈਸੇ ਸਾਡੇ ਵਿੱਚੋਂ ਆਏ ਹੋਏ ਆ, ਉਹ ਕਿਸੇ ਨਾ ਕਿਸੇ ਆਮ ਲੋਕਾਂ ਦੇ ਟੈਕਸ ਵਿੱਚੋਂ ਹੀ ਇਹਨਾਂ ਨੂੰ ਪੈਸੇ ਮਿਲੇ ਹੋਏ ਆ। ਉਦੋਂ ਤਾਂ ਇਹ ਕਹਿੰਦੇ ਨਹੀਂ ਆ ਕਿ ਤੁਹਾਡੇ ਕੋਲ ਤਾਂ ਸਾਡਾ ਤਾਂ ਤੁਹਾਡੇ ਨਾਲ ਕੋਈ ਲੈਣ ਦੇਣ ਹੀ ਹੈ ਨਹੀਂ, ਅਸੀਂ ਤਾਂ ਤੁਹਾਡਾ ਕੋਈ ਇਨਸਾਫ ਦਾ ਤੁਸੀਂ ਕੋਈ ਰਿਪੋਰਟ ਨਹੀਂ ਸਾਡੇ ਕੋਲ ਕੀਤੀ, ਤੁਸੀਂ ਸਾਨੂੰ ਪੈਸੇ ਕਾਹਤੇ ਦਿੱਤੇ, ਮੈਂ ਤੁਹਾਡੇ ਪੈਸੇ ਮੋੜ ਦੇਵਾਂ। ਜਦੋਂ ਪੈਸੇ ਦਬਾਉਣ ਦੀ ਗੱਲ ਆ ਗਈ, ਉੱਥੇ ਇਹ ਗੱਲ ਕਹਿਣ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਵੀ ਸਮਝਦਾਰ, ਅਸੀਂ ਵੀ ਸਮਝਦਾਰ ਆ। ਉੱਥੇ ਇਹ ਗੱਲ ਉਦੋਂ ਕਹੀ ਜਾਂਦੀ ਆ ਜਦੋਂ ਜੇਬ ਭਾਰੀ ਹੋ ਜਾਂਦੀ। ਜੇ ਉੱਥੇ ਜੇਬ ਏਜੰਟਾਂ ਵੱਲੋਂ ਭਾਰੀ ਹੋਈ ਆ ਤਾਂ ਇਹ ਕੁਐਸਚਨ ਪੁੱਟ ਹੋਇਆ। ਜੇ ਕਿਤੇ ਇਹੀ ਕਿਸੇ ਮੰਤਰੀ ਦੇ ਫੋਨ ਦੇ ਨਾਲ ਹੋਇਆ ਹੁੰਦਾ ਤੇ ਮੈਂ ਸਾਫ਼ ਤੌਰ ਤੇ ਕਹਿ ਸਕਦਾ ਸੀਗਾ, ਹੁਣ ਨੂੰ ਉਹ ਚਾਰੇ ਬੰਦੇ ਜਿਹੜੇ ਆ ਉਹਦੇ ਵਿੱਚ ਪਰਚੇ ਦੇ ਵਿੱਚ ਦਰਜ ਆ, ਉਹ ਸਲਾਖਾਂ ਦੇ ਵਿੱਚ ਹੋਣੇ ਸੀ।
ਇਸ ਇਨਸਾਫ ਦੀ ਲੜਾਈ ਨੂੰ ਅੱਗੇ ਕਿੱਥੇ ਤੱਕ ਲੈ ਕੇ ਜਾਓਗੇ?
ਅਸੀਂ ਇਸ ਲੜਾਈ ਨੂੰ ਨਹੀਂ ਕਹਿ ਸਕਦੇ, ਅਸੀਂ ਇਸ ਲੜਾਈ ਨੂੰ ਕਹਿ ਸਕਦੇ ਕਿ ਜਿਹੜਾ ਏਜੰਟਾਂ ਦੀ ਲੜਾਈ ਹੈ ਜਾਂ ਕਿਸੇ ਨਾਲ ਗਰੀਬ ਨਾਲ ਧੱਕਾ।
ਹਰ ਹਰ ਮਹਾਦੇਵ।
ਮੈਂ ਨਰਿੰਦਰ ਥੌਰ, ਪੰਜਾਬ ਚੇਅਰਮੈਨ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ। ਸਾਡੇ ਪੰਜਾਬ ਪ੍ਰਧਾਨ ਯੋਗ ਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ 20% ਰਾਜਨੀਤੀ ਤੇ 80% ਲੋਕਾਂ ਦੀ ਸੇਵਾ। ਇਸੇ ਤਹਿਤ ਸਾਡੇ ਪੰਜਾਬ ਪ੍ਰਧਾਨ ਦੇ ਦਿਸ਼ਾ ਨਿਰਦੇਸ਼ ਤਹਿਤ ਵੀ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਾਡੇ ਸ਼ਿਵ ਸੈਨਿਕ ਹਨ, ਸਾਡੀ ਜਿਹੜੀ ਆਮ ਜਨਤਾ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਹੈ ਤੇ ਅਸੀਂ ਉਹਨਾਂ ਦਾ ਸਹਿਯੋਗ ਕਰਨਾ ਆ, ਚਾਹੇ ਉਹ ਕੋਈ police ਦਾ ਮਾਮਲਾ ਹੋਵੇ ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਸਾਡੀ ਹੈਲਪ ਦੀ ਲੋੜ ਹੋਵੇ, ਅਸੀਂ ਉਹਨਾਂ ਦਾ ਸਹਿਯੋਗ ਕਰਦੇ ਹਾਂ। ਇਸੇ ਤਰ੍ਹਾਂ ਜੀ ਗੜ੍ਹੀ ਤੋਂ ਅਜੇ ਕੁਮਾਰ ਜੀ ਪਿਛਲੇ ਸਾਲ ਸਾਡੇ ਕੋਲ ਆਏ ਸੀਗੇ। ਇਹਨਾਂ ਨੇ ਸਾਨੂੰ ਦੱਸਿਆ ਕਿ ਮੇਰਾ ਏਜੰਟਾਂ ਨੇ ਰੁਪਈਆ ਰੱਖ ਲਿਆ ਆ ਤੇ ਨਾ ਮੈਨੂੰ ਬਾਹਰ ਭੇਜਿਆ। ਚਲੋ ਅਸੀਂ ਤਾਲਮੇਲ ਕਰਕੇ ਜੋ ਇਹਨਾਂ ਦੇ ਸਹੀ ਰਸਤਾ ਸੀਗਾ ਜਾਂ ਕੋਈ police ਹੈਲਪ ਸੀਗੀ, ਅਸੀਂ ਆਪ ਅੱਗੇ ਹੋ ਕੇ ਇਹਨਾਂ ਦੀ ਮਦਦ ਕਰਵਾਈ। ਚਲੋ ਪਿਛਲੇ ਦਿਨੀ ਦਸੰਬਰ ਦੇ ਵਿੱਚ ਏਜੰਟ ਦੇ ਖਿਲਾਫ ਪਰਚਾ ਵੀ ਦਰਜ ਹੋ ਗਿਆ ਤੇ ਇਹਨਾਂ ਦਾ ਏਰੀਆ ਗੜ੍ਹੀ ਹੋਣ ਕਰਕੇ ਇਹਨਾਂ ਦਾ ਜਿਹੜਾ police ਸਟੇਸ਼ਨ ਸੀਗਾ, ਇਹ Balachaur ਲੱਗਦਾ ਸੀਗਾ। ਚਲੋ ਇਹਨਾਂ ਨੇ ਸਾਨੂੰ ਵੀ ਦੱਸਿਆ ਵੀ ਪਰਚਾ ਤਾਂ ਪ੍ਰਧਾਨ ਜੀ ਦਰਜ ਹੋ ਗਿਆ ਆ ਤੇ ਪਰ ਰੇਡ ਨਹੀਂ ਹੋ ਰਹੀ। ਚਲੋ ਇੱਕ ਦੋ ਵਾਰ ਗੱਲਬਾਤ ਕੀਤੀ, ਉਹ ਕਹਿੰਦੇ ਚਲੋ ਉਹ police ਦੀ ਸ਼ਾਰਟੇਜ ਕਰਕੇ ਸਾਡੇ ਕੋਲ ਮਤਲਬ ਮੁਲਾਜ਼ਮਾਂ ਦੀ ਕਮੀ ਹੈ। ਚਲੋ ਅਸੀਂ ਉਹ ਵੀ ਉਹਨਾਂ ਦੀ ਗੱਲ ਮੰਨੀ। ਪਰ ਹੁਣ ਤਾਂ ਇੱਕ ਇਹ ਕਹਿ ਸਕਦੇ ਹਾਂ, ਜਿੱਦਾਂ ਸੀਐਮ ਭਗਵੰਤ ਮਾਨ ਜੀ ਕਹਿੰਦੇ ਆ ਵੀ ਇਹ ਪੰਜਾਬ ਮੇਰਾ ਆ, ਹਰੇਕ ਪੰਜਾਬ ਦਾ ਵਾਸੀ ਜੋ ਕੋਈ ਦੁੱਖ ਤਕਲੀਫ ਹੈ ਉਹ ਮੇਰਾ ਆ। ਜੋ ਵੀ ਇੱਥੇ ਫਰਾਡ ਕਰਦਾ ਆ ਤੇ ਦੂਜੇ ਵਿਅਕਤੀ ਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਊਗਾ। ਜਿਹੜੇ ਏਜੰਟ ਆ ਬਾਹਰ ਨੂੰ ਭੇਜਦੇ ਆ, ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਸਖਤ ਐਕਸ਼ਨ ਲੈਂਦੀ ਆ, ਠੀਕ ਹੈ ਜੀ। ਪਰ ਸਾਨੂੰ ਇੱਥੇ ਸਰਾਸਰ ਢਿੱਲ ਮੱਠ ਦੇਖਣ ਨੂੰ ਹੀ ਮਿਲੀ ਆ। 3 ਮਹੀਨੇ ਬੀਤਣ ਤੋਂ ਬਾਅਦ ਕੋਈ ਆਦਮੀ ਜਿਹਦਾ ਏਜੰਟਾਂ ਨੇ ਪੈਸਾ ਵੀ ਲੈ ਲਿਆ ਤੇ ਨਾ ਉਹਨੂੰ ਬਾਹਰ ਭੇਜਦੇ ਆ, ਨਾ ਕੋਈ ਲੜ ਸਿਰਾ ਫੜਾਉਂਦੇ ਆ। ਜਦ ਇਹ police ਕੋਲ ਮਦਦ ਲੈਣ ਗਿਆ, police ਵੀ ਢਿੱਲ ਮੱਠ ਕਰ ਰਹੀ ਹੈ। 3 ਮਹੀਨੇ ਹੋਣ ਤੋਂ ਬਾਵਜੂਦ ਵੀ ਵਿਅਕਤੀ ਦੀ ਕੋਈ ਰੇਡ ਨਹੀਂ ਹੋ ਰਹੀ। ਹੁਣ ਪਰਚਾ ਹੋ ਗਿਆ, ਪਰਚਾ ਹੋਣ ਨੂੰ ਕੀ ਕਰਾਂਗੇ ਜੇ ਵਿਅਕਤੀ ਸਾਡੇ ਸਾਹਮਣੇ ਘੁੰਮੀ ਜਾਊਗਾ, ਉਹਨੂੰ police ਦਾ ਕੋਈ ਡਰ ਭੈ ਹੀ ਨਹੀਂ ਹੋਊਗਾ। ਅਨੁਸ਼ਾਸਨ ਤਾਂ ਤਾਂ ਹੀ ਰਹੂਗਾ ਜੇ ਮਤਲਬ ਜਿਸ ਵਿਅਕਤੀ ਤੇ FIR ਦਰਜ ਹੋਈ ਆ ਉਹ ਅਰੈਸਟ ਹੋਊਗਾ, ਅਰੈਸਟ ਹੋ ਕੇ ਜੇਲ੍ਹਾਂ ਦੇ ਪਿੱਛੇ ਜਾਊਗਾ, ਠੀਕ ਹੈ ਜੀ। ਸਾਡੀ ਤਾਂ ਇਹੀ ਮੰਗ ਹੈ, ਏਜੰਟਾਂ ਦੇ ਉੱਤੇ ਸਖਤ ਨਕੇਲ ਕੱਸੀ ਜਾਵੇ ਤੇ ਮੇਰਾ ਭਰਾ ਹੈ ਛੋਟਾ, ਇਹਨੂੰ ਇਨਸਾਫ ਦਿੱਤਾ ਜਾਵੇ। ਇੱਥੇ ਦੇਖਣ ਵਿੱਚ ਇਹ ਆਇਆ, ਜਿਹੜਾ ਸਾਡਾ ਸਿਟੀ ਦਾ SHO, ਉਹਨਾਂ ਦਾ ਰਵੱਈਆ ਵਧੀਆ ਨਹੀਂ ਸੀ। ਉਹ ਕਹਿੰਦੇ ਸਾਨੂੰ ਕਿਹੜਾ ਪੁੱਛ ਕੇ ਪੈਸੇ ਦਿੱਤੇ ਆ। ਦੇਖੋ, ਕੋਈ ਦੁੱਖ ਤਕਲੀਫ ਹੈ ਸਾਡੇ ਬੰਦੇ ਨੂੰ ਤੇ ਤੁਹਾਡੇ ਕੋਲ ਇਨਸਾਫ ਲੈਣ ਜਾਊਗਾ, ਤੁਸੀਂ ਉਹਨੂੰ ਆਸ਼ਵਾਸਨ ਦਿਓ ਵੀ ਕਾਕਾ ਤੇਰੀ ਅਸੀਂ ਹਰੇਕ ਤਰ੍ਹਾਂ ਹੈਲਪ ਕਰਾਂਗੇ। ਚਲੋ ਆਪਾਂ ਕੋਈ ਉੱਦਾਂ ਨਹੀਂ ਕਰ ਸਕਦੇ ਤਾਂ ਅਗਲੇ ਨੂੰ ਕਮ ਸੇ ਕਮ ਤਸੱਲੀ ਤਾਂ ਦਿੱਤੀ ਜਾ ਸਕਦੀ ਹੈ ਨਾ ਵੀ ਤੇਰੀ ਅਸੀਂ ਮਦਦ ਕਰਾਂਗੇ, ਤੇਰੇ ਜੋ ਵੀ ਸਹਿਯੋਗ ਬਣਦਾ ਹੈ ਕਾਨੂੰਨੀ ਪ੍ਰਕਿਰਿਆ ਦੇ ਨਾਲ ਅਸੀਂ ਤੇਰੀ ਹਰ ਸੰਭਵ ਸਹਾਇਤਾ ਕਰਾਂਗੇ। ਹੁਣ ਅਸੀਂ ਜਿਹੜਾ ਸਾਡਾ ਹੈਗਾ ਹੈ ਅਗਲਾ ਸਟੈਪ, ਅਸੀਂ ਜੇਕਰ ਨਹੀਂ ਇਹਨੂੰ ਇਨਸਾਫ ਮਿਲਦਾ ਜਾਂ ਇਦਾਂ ਦੇ ਹੋਰ ਵੀ ਵਿਅਕਤੀ Balachaur ਦੇ ਅੰਦਰ ਹੋਣਗੇ ਜਿਹੜੇ police ਤੋਂ, ਪ੍ਰਸ਼ਾਸਨ ਤੋਂ ਜਾਂ ਕਿਸੇ ਢਿੱਲੀ ਪ੍ਰਕਿਰਿਆ ਤੋਂ ਦੁਖੀ ਹੋਣਗੇ, ਅਸੀਂ ਉਹਨਾਂ ਦੀ ਹੈਲਪ ਕਰਾਂਗੇ। ਸਾਡੀ ਪੂਰੀ ਸ਼ਿਵ ਸੈਨਾ ਦੀ ਟੀਮ ਉਹਨਾਂ ਦੇ ਨਾਲ ਖੜੂਗੀ ਤੇ ਉਹਨਾਂ ਦੇ ਜੋ ਵੀ ਘਟਨਾਕ੍ਰਮ ਹੋ ਗਏ ਅਸੀਂ ਮੀਡੀਆ ਦੇ ਰਾਹੀਂ ਆਮ ਜਨਤਾ ਵਿੱਚ ਉਜਾਗਰ ਕਰਾਂਗੇ।